ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਬਠਿੰਡਾ ਦੀ ਤਹਿਸੀਲ ਦਾ ਅਚਨਚੇਤ ਦੌਰਾ ਕੀਤਾ ਗਿਆ। ਤਾਂ ਅਚਨਚੇਤ CHECKING ਜਿਹੜੀ ਆ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਤਾਂ ਬਠਿੰਡਾ ਦੀ ਤਹਿਸੀਲ ਦੇ ਵਿੱਚ ਅਚਾਨਕ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ CHECKING ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਖਤ ਹਦਾਇਤਾਂ ਹਨ ਕਿ ਜੇਕਰ ਕੋਈ ਵੀ ਅਧਿਕਾਰੀ ਜਿਹੜਾ ਆ ਰਜਿਸਟਰੀ ਕਰਵਾਉਣ ਸਮੇਂ ਰਿਸ਼ਵਤ ਮੰਗਦਾ ਆ, ਤਾਂ ਉਸ ਦੀ ਜਾਣਕਾਰੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਨੰਬਰ ਤੇ ਦਿੱਤੀ ਜਾਵੇ ਤੇ ਭ੍ਰਸ਼ਟਾਚਾਰ ਨੂੰ ਕਿਸੇ ਵੀ ਕਿਸਮ ਤੇ ਬਖਸ਼ਿਆ ਨਹੀਂ ਜਾਵੇਗਾ। ਹੋਰ ਕੀ ਕੁਝ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਬੋਲੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਠਿੰਡਾ ਦੀ ਤਹਿਸੀਲ 'ਚ ਹਰਦੀਪ ਸਿੰਘ ਮੁੰਡੀਆਂ ਪਹੁੰਚੇ ਆ, ਪੰਜਾਬ ਦੇ ਕੈਬਨਿਟ ਮੰਤਰੀ, ਗੱਲਬਾਤ ਕਰਦੇ ਉਹਨਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬਠਿੰਡਾ ਦੀ ਤਹਿਸੀਲ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਬਠਿੰਡਾ ਤਹਿਸੀਲ ਦੇ ਵਿੱਚ ਅਚਨਚੇਤ CHECKING ਕੀਤੀ ਗਈ, ਜਿਹਦੇ ਵਿੱਚ ਸਾਰੇ ਅਧਿਕਾਰੀ ਮੌਕੇ ਤੇ ਕੰਮ ਕਰਦੇ ਹੋਏ ਪਾਏ ਗਏ। ਲੋਕਾਂ ਨੂੰ ਪੁੱਛਿਆ ਗਿਆ, ਲੋਕ ਸਰਕਾਰ ਤੋਂ ਵੀ ਖੁਸ਼ ਨੇ, ਮੁਲਾਜ਼ਮਾਂ ਤੋਂ ਵੀ ਖੁਸ਼ ਨੇ। ਥੋੜਾ ਫਰਦ ਕੇਂਦਰ ਦੇ ਵਿੱਚ ਪ੍ਰੋਬਲਮ ਸੀ, ਉਹਨੂੰ ਦੂਰ ਕੀਤਾ ਗਿਆ। ਅੱਜ ਤੋਂ ਬਾਅਦ ਕੋਈ ਫਰਦ ਕੇਂਦਰ 'ਚ ਪ੍ਰੋਬਲਮ ਨਹੀਂ ਆਊਗੀ। ਜਿਹੜੇ ਇੰਤਕਾਲ ਆ, ਉਹ ਨਾਲ ਦੇ ਨਾਲ ਇਹਨਾਂ ਨੂੰ ਮਿਲਣਗੇ ਤੇ ਰਜਿਸਟਰੀਆਂ ਦੀ ਜਿਹੜੀ ਵਾਪਸੀ ਹੈ, ਉਹ ਦੋ ਰਜਿਸਟਰੀ ਹੋਣ ਤੋਂ ਦੋ ਢਾਈ ਘੰਟੇ ਬਾਅਦ ਰਜਿਸਟਰੀ ਵਾਪਸ ਮਿਲੇਗੀ।
ਰਜਿਸਟਰੀਆਂ ਨੂੰ ਲੈ ਕੇ ਖਾਸ ਕਰਕੇ ਮੁੰਡੀਆਂ ਸਾਹਿਬ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਠਿੰਡਾ ਦੇ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਅੱਜ ਜਿਹੜੀ CHECKING ਹੈ, ਇਸੇ ਕਰਕੇ ਕੀਤੀ ਗਈ ਕਿ ਕੋਈ ਪੈਸਾ ਤਾਂ ਨਹੀਂ ਲੱਗ ਰਿਹਾ ਤੇ ਸਾਰੇ ਜਿਹੜੇ ਵੀ ਭਰਾ ਮੈਨੂੰ ਮਿਲੇ, ਉਹਨਾਂ ਨੇ ਕਿਹਾ ਸਿਰਫ ਬਿਨਾਂ ਪੈਸੇ ਤੋਂ ਰਜਿਸਟਰੀ ਹੋਈ ਹੈ। ਬਿਨਾਂ ਪੈਸੇ ਤੋਂ ਹੀ ਰਜਿਸਟਰੀਆਂ ਹੋ ਰਹੀਆਂ, ਕਿਸੇ ਵੀ ਬਾਹਰ ਪੈਸੇ ਨਹੀਂ ਦੇਣੇ। ਸਿੱਧੀ ਆ ਕੇ ਤਹਿਸੀਲਦਾਰ ਸਾਹਿਬ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਨੀ ਹੈ ਕਿ ਸਾਡੇ ਕੋਲ ਫਲਾਨਾ ਬੰਦਾ ਜੇ ਕੋਈ ਪੈਸੇ ਮੰਗ ਰਿਹਾ, ਉਹਦਾ ਨਾਮ ਦੱਸੋ। ਜਿਹੜੀ ਸਰਕਾਰ ਦੀ ਪਹਿਲ ਕਦਮੀ ਇਹੀ ਹੈ ਕਿ ਪੂਰੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਕੰਮ ਹੋ ਰਿਹਾ ਤੇ ਜਿਹੜੀ ਰਜਿਸਟਰੀਆਂ ਬਿਨਾਂ ਪੈਸੇ ਤੋਂ ਰਜਿਸਟਰੀਆਂ ਸਰਕਾਰ ਕਰਵਾ ਰਹੀ ਹੈ। ਅਫਸਰਾਂ ਨੂੰ ਬਦਨਾਮ ਕਰਨ ਦੀ ਵੀ ਬਾਹਰ ਲੋਕ ਕੁਝ ਕੋਸ਼ਿਸ਼ ਕਰਦੇ ਆ ਕਿ ਸਾਡੇ ਕੋਲ ਇੰਨੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਉਹ ਡਾਇਰੈਕਟਲੀ ਆ ਕੇ ਤੁਸੀਂ ਸਬ ਤਹਿਸੀਲਦਾਰ ਨੂੰ ਪੁੱਛ ਸਕਦੇ ਹੋ ਕਿ ਸਾਡੇ ਇੰਨੇ ਪੈਸੇ ਲੱਗੇ ਆ, ਕਿਉਂ ਲੱਗੇ ਆ, ਉਹ ਤੁਹਾਨੂੰ ਦੱਸਣਗੇ। ਜੇ ਤੁਹਾਨੂੰ ਲੱਗਦਾ ਹੋਇਆ ਫਿਰ ਵੀ ਕਿ ਤੁਹਾਡੇ ਕੋਲ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਤੁਸੀਂ ਸਰਕਾਰ ਦਾ ਜਾਰੀ ਕੀਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਕੰਪਲੇਂਟ ਕਰ ਸਕਦੇ ਹੋ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਖਾਸ ਕਰਕੇ ਬਠਿੰਡਾ ਦੇ ਲੋਕਾਂ ਲਈ?
ਬਠਿੰਡੇ ਦੇ ਲੋਕਾਂ ਲਈ ਬਹੁਤ ਜਲਦੀ ਮੇਰੇ ਕੋਲ ਅਰਬਨ ਡਿਵੈਲਪਮੈਂਟ ਵੀ ਆ, ਵਧੀਆ ਵਧੀਆ ਸ਼ਹਿਰ ਦਾ ਵਿਕਾਸ ਹੋਵੇਗਾ। ਸੋ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਉਹਦੇ ਲਈ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ, ਰਜਿਸਟਰੀਆਂ ਜਿਹੜੀਆਂ ਬਿਨਾਂ ਐਨਓਸੀ ਤੋਂ ਹੋ ਰਹੀਆਂ, ਜਿਹੜੀਆਂ ਪੈਂਡਿੰਗ ਪਈਆਂ ਸੀ, ਹੋ ਵੀ ਰਹੀਆਂ, ਹੋ ਵੀ ਗਈਆਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਜਿਹੜੀ ਰਿਸ਼ਵਤ, ਭ੍ਰਿਸ਼ਟਾਚਾਰ ਆ, ਉਹ ਦਾ ਖਾਤਮਾ ਕੀਤਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਇਮਾਨਦਾਰੀ ਨਾਲ ਲੋਕਾਂ ਦੇ ਕੰਮ ਹੋਣਗੇ ਤੇ ਲੋਕਾਂ ਨੂੰ ਹਰ ਸਹੂਲਤ ਜਿਹੜੀ ਆ, ਉਹ ਸਰਕਾਰ ਵੱਲੋਂ ਮੁਫਤ ਮਿਲੇਗੀ।